ਇਹ ਸਾਰੇ ਵਿਟਾਮਿਨ ਏ, ਵੈਕਸੀਨ ਏ ਉਹਨਾਂ ਦੀ, ਸਾਰੇ ਦਿਖਾਵਾਂਗੇ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਐ ਸਾਰਿਆਂ ਦਾ? ਠੀਕ ਠਾਕ ਹੋ ਜੀ? ਹੋਰ ਮੇਰੇ ਵੀਰੋ, ਅੱਜ ਤੁਹਾਨੂੰ ਦੱਸਾਂਗੇ ਦਵਾਈਆਂ ਬਾਰੇ, ਜਿਹੜੀਆਂ ਕਬੂਤਰਾਂ ਦੀ ਬਿਮਾਰੀ ਲਈ ਜਾਂ ਕਬੂਤਰਾਂ ਦੀ ਅੱਖ ਖਰਾਬ ਹੋਵੇ ਜਾਂ ਰੇਸ਼ਾ ਹੋਇਆ ਹੋਵੇ। ਆਹ ਦਿਨਾਂ 'ਚ ਆਹ ਤਿੰਨ ਬਿਮਾਰੀਆਂ ਚੱਲਦੀਆਂ ਏ ਕਾਮਨ, ਇਹਨਾਂ ਦਾ ਤੁਹਾਨੂੰ ਮੈਂ ਇਲਾਜ ਦੱਸਾਂਗਾ ਅੱਜ ਪ੍ਰੈਕਟੀਕਲ। ਆਹ ਕਰੋ ਮੇਰੇ ਵੀਰ ਚੈੱਕ। ਇਹ ਬੱਚੇ ਦੀ ਅੱਖ ਮਾੜੀ ਜਿਹੀ ਖਰਾਬ ਹੋਈ, ਮਾੜੀ ਜਿਹੀ। ਇਹਦੇ ਅਸੀਂ ਪਾਵਾਂਗੇ ਦਾਰੂ ਸਿਪਲੋਕਸ। ਕਰ ਲਓ ਚੈੱਕ ਮੇਰੇ ਵੀਰ, ਸਿਪਲੋਕਸ ਡੀ ਬਹੁਤ ਵਧੀਆ ਹੈ। ਸਿਰਫ 2 ਕੁ ਸੈਕਿੰਡ ਅੱਖ 'ਚ ਪਾ ਕੇ ਰੱਖਣਾ ਹੈ, ਫਿਰ ਛੱਡ ਦਿਓ ਕਬੂਤਰ। ਕਰੋ ਜੀ ਚੈੱਕ। ਇੱਕ ਮੇਰਾ ਵੀਰ ਸ਼ਾਮ ਨੂੰ ਜਾਂ ਸਵੇਰ ਨੂੰ ਆਪਣੇ ਖੁੱਡਿਆਂ 'ਚ ਦੇਖ ਲਿਆ ਕਰੋ, ਅੱਧਾ ਘੰਟਾ ਲਾ ਕੇ, ਕੋਈ ਕਬੂਤਰ ਢਿੱਲਾ ਤੇ ਨਹੀਂ। ਬਸ। ਦੂਜੇ ਤੇ ਦਿਖਾਨਾ ਤੁਹਾਨੂੰ। ਰੇਸ਼ੇ ਵਾਲਾ ਕੋਈ ਬਾਬੇ ਦੀ ਮਿਹਰ ਨਾਲ ਨਹੀਂ ਹੈਗਾ। ਰੇਸ਼ੇ ਲਈ ਆਹ ਗੋਲੀ ਹੈ ਜੀ, ਰੋਕਸਿਡ, 150 mg ਏ। ਰੇਸ਼ੇ ਲਈ ਜੇ ਕਿਸੇ ਕਬੂਤਰ ਨੂੰ ਰੇਸ਼ਾ ਹੋਇਆ ਹੋਵੇ, ਉਹਨੂੰ ਇਹ ਅੱਧੀ ਗੋਲੀ ਦੇ ਦਿਓ ਸਵੇਰੇ ਸ਼ਾਮ, ਅੱਧੀ ਸਵੇਰੇ ਅੱਧੀ ਸ਼ਾਮ, ਠੀਕ ਹੋ ਜਾਊਗਾ। ਤੇ ਜਿਹੜਾ ਬੱਚਾ ਢਿੱਲਾ ਹੋਇਆ ਹੋਵੇ ਥੋੜ੍ਹਾ, ਇੱਦਾਂ ਮਾੜਾ ਜਿਹਾ ਢਿੱਲਾ, ਹੁਣ ਤੁਹਾਨੂੰ ਦਿਖਾਣ ਲਈ ਦਵਾਈ ਦੇਵਾਂਗਾ ਇਹਨੂੰ ਮੈਂ। ਮਾੜਾ ਜਿਹਾ ਢਿੱਲਾ ਹੈ, ਇਹਦੇ ਲਈ ਅਸੀਂ ਬਰੂਟੋਨ ਦੇਵਾਂਗੇ 2 ml, 1 ml ਦੇਵਾਂਗੇ ਪਾਵਰ ਜੈਲ ਤੇ 2 ml ਪਾਵਾਂਗੇ ਵਿੱਚ ਪਾਣੀ। ਤੁਹਾਨੂੰ ਦੇ ਕੇ ਦਿਖਾਨਾ, ਸਿਰਿੰਜ ਲਿਆ ਮੈਂ ਛੋਟੀ, ਇੱਕ ਮਿੰਟ। 1 ml ਲੈ ਲਈ ਹੈ ਜੀ ਪਾਵਰ ਜੈਲ, 2 ml ਲਵਾਂਗੇ ਬਰੂਟੋਨ। ਤੇ 2 ml ਲਵਾਂਗੇ ਹੁਣ ਅਸੀਂ ਪਾਣੀ। ਛੋਟੀ ਸਿਰਿੰਜ ਸਭ ਕੁਝ ਪਾ ਕੇ ਹਿਲਾ ਲਓ, ਮਾੜਾ ਜਿਹਾ ਮਿਕਸ ਹੋ ਜੂ ਤੇ ਦੇ ਦਿਓ। ਜਿਹੜੇ ਕਬੂਤਰ ਨੂੰ ਸੋਕਾ ਲੱਗਾ ਹੋਵੇ ਜਾਂ ਇਕੱਠਾ ਹੋ ਕੇ ਬਹਿੰਦਾ ਹੋਵੇ, ਬਹੁਤ ਵਧੀਆ ਚੀਜ਼ ਹੈ, 100% ਇਲਾਜ ਹੈ।
ਹੋਰ ਕੋਈ ਗੋਲੀ ਨਹੀਂ ਦੇਣ ਦੀ ਲੋੜ ਤੁਹਾਨੂੰ, ਬਸ ਇਹ ਦੇ ਦਿਓ ਜਿਹੜਾ ਕਬੂਤਰ ਢਿੱਲਾ ਏ। ਤੇ ਸ਼ਾਮ ਨੂੰ ਇੱਕ ਵਾਰੀ ਮੇਰਾ ਵੀਰ ਆਪਣੇ ਖੁੱਡਿਆਂ 'ਚ ਅੱਧਾ ਘੰਟਾ ਨਿਗਾਹ ਮਾਰ ਲਿਆ ਕਰਿਓ, ਜਿਹੜਾ ਕਬੂਤਰ ਢਿੱਲਾ ਮੱਠਾ ਹੋਵੇ, ਕਿਸੇ ਨੂੰ ਖੰਘ ਹੋਵੇ, ਰੇਸ਼ਾ ਹੋਵੇ। ਜਿੱਦਾਂ ਆਹ ਦੇਖਿਓ, ਅਸੀਂ ਤੇ ਚੱਲ ਦੇਖਦੇ ਰਹਿੰਦੇ ਆਂ ਸ਼ਾਮ ਨੂੰ। ਇਹ ਪੱਠੀ ਅਜੇ ਤੱਕ ਅੱਖ ਹੋਈ ਸੀ ਮਾੜੀ ਜਿਹੀ। ਜੇ ਕਈ ਕਬੂਤਰ ਬੰਦੇ ਦੇਖਦੇ ਨਹੀਂ ਤੇ ਉਹਨਾਂ ਦੇ ਹੋ ਜਾਂਦਾ ਇੱਥੇ ਰੇਸ਼ਾ ਸਾਰਾ, ਅੱਖ ਬੰਦ ਹੋ ਜਾਂਦੀ, ਫਿਰ ਉਹਨੂੰ ਟਾਈਮ ਲੱਗਦਾ। ਅਸੀਂ ਹੁਣ ਇਹ ਚੱਲਣ ਹੀ ਲੱਗੀ ਸੀ ਅੱਖ ਇਹਦੀ, ਤੇ ਅਸੀਂ ਪਹਿਲਾਂ ਹੀ ਦੇਖ ਲਈ ਏ ਤੇ ਫੜ ਲਈ ਏ ਤੇ ਦਵਾਈ ਪਾ ਤੀ ਏ, ਠੀਕ ਹੋ ਜਾਊਗੀ ਹੁਣ ਇਹ। ਇੱਕ ਮੇਰੇ ਵੀਰੇ ਉਹ ਆ ਥਿਨਰ, ਜਿਹੜੇ ਬੱਚੇ ਦੇ ਫਿੰਸੀਆਂ ਹੋਈਆਂ ਹੋਣ ਪੈਰਾਂ ਤੇ ਜਾਂ ਮੂੰਹ ਤੇ, ਜੇ ਮੂੰਹ ਤੇ ਹੋਈਆਂ ਤੇ ਇਹਦੇ 'ਚ ਡੋਬ ਕੇ ਆ ਰੂੰ ਤੇ ਲਾ ਦਿਓ, ਜੇ ਪੈਰਾਂ ਤੇ ਹੋਈਆਂ ਤੇ ਇੱਕ ਕੌਲੀ ਵਿੱਚ ਇਹਨੂੰ ਪਾ ਕੇ ਤੇ ਬੱਚੇ ਦੇ ਪੈਰ ਡੋਬ ਦਿਓ। ਇਹ ਤੇ ਨੋਰਮਲ ਏ, ਹੁਣ ਬੱਚਿਆਂ ਦੇ ਫਿੰਸੀਆਂ ਹੁੰਦੀਆਂ ਏ। ਇਹ ਮੈਂ ਪਹਿਲਾਂ ਵੀ ਦੱਸੀ ਇਹਦੀ ਪੂਰੀ ਵੀਡੀਓ, ਜਿਹੜੇ ਵੀਰਾਂ ਨੇ ਨਹੀਂ ਦੇਖੀ ਉਹ ਪਿੱਛੇ ਚੈਨਲ 'ਚ ਵੀਡੀਓ ਖੋਲ੍ਹ ਕੇ ਦੇਖ ਸਕਦਾ ਏ। ਇਹਦੀ ਪੂਰੀ ਵੀਡੀਓ ਪਾਈ ਏ ਤੇ 100% ਇਲਾਜ ਵੀ ਮਿਲਿਆ ਸਾਨੂੰ। ਤਾਂ ਕਰਕੇ ਹੁਣ ਬਾਬੇ ਦੀ ਮਿਹਰ ਨਾਲ ਠੀਕ ਏ ਸਾਰੇ ਬੱਚੇ। ਫਿੰਸੀਆਂ ਨਹੀਂ ਤੇ ਮੈਂ ਦਿਖਾ ਦਿੰਦਾ ਤੁਹਾਨੂੰ ਕਿਸੇ ਦੇ ਫੜ ਕੇ। ਇਹ ਫਿੰਸੀਆਂ ਲਈ ਏ ਜੀ। ਇਹ ਦੋ ਜੇ ਕਬੂਤਰ ਢਿੱਲਾ ਮੱਠਾ ਹੋਵੇ ਉਹਦੇ ਲਈ ਏ ਬਰੂਟਨ ਤੇ ਪਾਵਰ ਜੈਲ ਮਿਕਸ ਕਰਕੇ। ਰੋਕਸਿਡ 150 mg, ਜੇ ਕਬੂਤਰ ਨੂੰ ਰੇਸ਼ਾ ਹੋਇਆ ਹੋਵੇ, ਅੱਧੀ ਸਵੇਰੇ ਅੱਧੀ ਸ਼ਾਮ ਨੂੰ ਦੋ ਮੇਰੇ ਵੀਰ। ਤੇ ਆ ਸਿਪਲੋਕਸ ਡੀ ਦਾਰੂ ਆ ਅੱਖਾਂ ਲਈ, ਜਿਹੜੇ ਕਬੂਤਰ ਦੀਆਂ ਅੱਖਾਂ ਖਰਾਬ ਹੋਣ। ਮੇਰਾ ਵੀਰ ਯੂਜ਼ ਕਰਕੇ ਤੇ ਕਮੈਂਟ ਕਰਕੇ ਰਿਜ਼ਲਟ ਦੱਸਿਓ ਸਾਨੂੰ ਅਗਲੀਆਂ ਵੀਡੀਓ 'ਚ। ਬਾਕੀ ਇੱਧਰ ਤੁਹਾਨੂੰ ਕਰੋ ਚੈੱਕ, ਇਹ ਸਾਰੇ ਵਿਟਾਮਿਨ ਨੇ, ਵੈਕਸੀਨ ਏ ਉਹਨਾਂ ਦੀ, ਸਾਰੇ ਦਿਖਾਵਾਂਗੇ। Pigeon multi vitamin, pigeon health, ਇਹਨਾਂ ਸਾਰਿਆਂ ਦਾ ਕਿੱਦਾਂ ਯੂਜ਼ ਕਰਨਾ, ਕਿੰਨਾ ਕਿੰਨਾ ਯੂਜ਼ ਕਰਨਾ, ਅਗਲੀ ਵੀਡੀਓ 'ਚ ਦੱਸੂਗਾ ਤੁਹਾਨੂੰ ਮੈਂ। ਮੇਰਾ ਵੀਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅੱਗੇ ਅੱਗੇ ਆ ਵੀਡੀਓ ਦੇਖਣ ਲਈ, ਤੇ ਮਿਲਦੇ ਆਂ ਜੀ ਅਗਲੀ ਵੀਡੀਓ 'ਚ। ਓਕੇ ਜੀ, ਬਾਏ ਬਾਏ।